Jalandhar ਵਿੱਚ ਵਾਪਰੇ ਭਿਆਨਕ ਸੜਕ ਹਾਦਸੇ ਵਿੱਚ ਦੋ ਜਿਗਰੀ ਦੋਸਤਾਂ ਦੀ ਮੌਤ ਹੋ ਗਈ, ਉੱਥੇ ਦੋ ਦੋਸਤ ਗੰਭੀਰ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਚਾਰ ਦੋਸਤ ਆਪਣੀ ਸਵਿਫਟ ਡਿਜ਼ਾਇਰ ਕਾਰ ਵਿੱਚ ਸਵਾਰ ਹੋ ਕੇ Amritsar ਤੋਂ Chintpurni ਜਾ ਰਹੇ ਸੀ ਤਾਂ Jalandhar ਦੇ ਕਿਸ਼ਨਗੜ੍ਹ Pathankot ਰੋਡ ਤੇ ਪਹੁੰਚੇ ਤਾਂ ਉਹਨਾਂ ਦੀ ਗੱਡੀ ਨੂੰ ਕਿਸੇ ਅਣਪਛਾਤੇ ਵਾਹਨ ਨੇ ਕੱਟ ਮਾਰ ਦਿੱਤਾ, ਜਿਸ ਕਾਰਨ ਗੱਡੀ ਬੇਕਾਬੂ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਇੱਕ ਇੱਕ ਕਰਕੇ ਸਾਰਿਆਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਤੇ ਹਸਪੀਟਲ ਪਹੁੰਚਾਇਆ, ਜਿਨ੍ਹਾਂ ਵਿੱਚੋਂ ਦੋ ਦੋਸਤਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਦੋਸਤਾਂ ਦੀ ਹਾਲਤ ਫਿਲਹਾਲ ਗੰਭੀਰ ਬਣੀ ਹੋਈ ਹੈ। ਮ੍ਰਿਤਕ ਦੀ ਪਹਿਚਾਣ Amritsar ਦੇ ਰਹਿਣ ਵਾਲੇ ਮੋਹਿਤ ਗੁਪਤਾ ਅਤੇ ਸੰਜੀਵ ਕੁਮਾਰ ਦੇ ਰੂਪ ਵਿੱਚ ਹੋਈ ਹੈ।
ਸੁਨੀਲ ਕੁਮਾਰ।
ਭਾਜੀ, ਜਿਹੜਾ ਕਿਸ਼ਨਗੜ੍ਹ ਦੇ ਵਿੱਚ ਐਕਸੀਡੈਂਟ ਹੋਇਆ ਵਾ, ਉਹ ਕੌਣ ਲੱਗਦਾ ਤੁਹਾਡੇ ਜਿਹਨਾਂ ਦਾ?
ਮੇਰਾ ਬ੍ਰਦਰ ਛੋਟਾ।
ਛੋਟਾ ਬ੍ਰਦਰ, ਕੀ ਨਾਮ ਹੈ ਜੀ ਉਹਨਾਂ ਦਾ?
ਰਾਹੁਲ।
ਇੱਕੋ ਹੀ ਬੰਦਾ ਸੀਗਾ?
ਨਹੀਂ, ਗੱਡੀ 'ਚ ਚਾਰ ਜਣੇ ਸੀ।
ਅੱਛਾ।
ਮਤਲਬ ਇਹ Chintpurni ਜਾ ਰਹੇ ਸੀ ਰਾਤ।
ਕਿਹੜੀ ਗੱਡੀ ਸੀ?
ਇਹਨਾਂ ਕੋਲ ਫਿਫਟੀ।
ਸਵਿਫਟ ਗੱਡੀ। ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਇਹ Jalandhar ਬਾਈਪਾਸ ਤੋਂ Pathankot ਰੋਡ ਚੜ੍ਹਨ ਦੇ ਸੀ, ਕਿਸ਼ਨਗੜ੍ਹ ਚੌਂਕ ਤੋਂ ਯੂ ਟਰਨ ਕਰਨ ਦੇ ਤੋਂ ਟਰੱਕ ਵਾਲਾ ਆਇਆ ਪਿੱਛੋਂ, ਉਹਨੇ ਹੀ ਸਾਈਡ ਮਾਰੀ ਜੀ।
ਤੇ ਹੁਣ ਕੀ ਹਾਲਾਤ ਹੈ ਤੁਹਾਡੇ?
ਹਾਂ, ਤੇ ਆਈਸੀਯੂ ਦੇ ਬ੍ਰਦਰ ਛੋਟਾ, ਜਿਹੜੇ ਨਾਲ ਦੋ ਫਰੈਂਡ ਸਰਕਲ ਸੀ, ਉਹ ਤੇ ਮੌਕੇ ਤੇ ਹੀ ਖਤਮ ਹੋ ਗਏ। ਤੇ ਜਿਹੜਾ ਡਰਾਈਵਰ ਸੀਟ ਤੇ ਅੱਗੇ ਬੈਠਾ ਸੀ ਉਹ ਠੀਕ ਹੈ ਥੋੜੇ, ਮਤਲਬ ਉਹਦੇ ਹਾਲਾਤ ਕੰਡੀਸ਼ਨ ਬੈਟਰ ਅੱਗੇ ਨਾਲ।
ਇਸ ਬਾਰੇ ਕੁਝ ਕਹਿਣਾ ਚਾਹੋਗੇ?
ਇਹੀ ਅਸੀਂ ਇਹ ਕਿ ਚੌਂਕਾਂ ਦੇ ਵਿੱਚ ਮਤਲਬ ਕੈਮਰੇ ਵੈਮਰੇ ਲੱਗੇ ਹੋਣੇ ਚਾਹੀਦੇ, ਹਰ ਚੀਜ਼ਾਂ ਦੀ ਵੈਰੀਫਾਈ ਹੋਵੇ, ਚੀਜ਼ਾਂ ਦਾ ਮਤਲਬ ਪਤਾ ਲੱਗਣਾ ਚਾਹੀਦਾ ਕਿ ਰਾਤ ਨੂੰ ਕਿਸ ਤਰ੍ਹਾਂ ਡਰਾਈਵ ਕਰਨੀ, ਕਿਸ ਤਰ੍ਹਾਂ ਨਹੀਂ ਕਰਨੀ, ਸਭ ਚੀਜ਼ਾਂ।
ਐਕਸੀਡੈਂਟ ਕਿਸ ਟਾਈਮ ਹੋਇਆ ਸੀ?
ਇਹ ਕੋਈ 1:30 ਦੇ ਵਿੱਚ ਵਿੱਚ ਹੋਇਆ ਜੀ।
ਸਵੇਰੇ?
ਹਾਂਜੀ।
ਕਿਸ਼ਨਗੜ੍ਹ ਚੌਂਕ ਦੇ ਵਿੱਚ।
ਕਿਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਸ਼ੁਭ ਨਾਮ ਆਪਣਾ?
ਮੇਰਾ ਪਰਮਜੀਤ ਸਿੰਘ ਐਸਏ ਜੀ।
ਸਰ, ਇਹ ਜਿਹੜੀ ਘਟਨਾ ਕਿਸ਼ਨਗੜ੍ਹ ਚੌਂਕ ਦੇ ਵਿੱਚ ਵਾਪਰੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਰਾਤ ਸਾਨੂੰ ਫੋਨ ਆਇਆ ਸੀ ਕੈਪੀਟਲ ਹਸਪਤਾਲ ਤੋਂ ਵੀ ਇੱਦਾਂ ਦਾ ਐਕਸੀਡੈਂਟ ਹੋਣ ਕਰਕੇ ਦੋ ਬ੍ਰੌਡ ਡੈਡ ਮਤਲਬ ਲੜਕੇ ਲੈ ਕੇ ਆਏ ਨੇ। ਉਹਨਾਂ ਦਾ ਨਾਮ ਸੀ ਮੋਹਿਤ ਗੁਪਤਾ ਤੇ ਦੂਜੇ ਦਾ ਸੰਜੀਵ ਕੁਮਾਰ ਸੀ, ਤੇ ਦੋ ਸੀ ਜ਼ਖਮੀ ਹਾਲਤ ਚ, ਇੱਕ ਰਾਹੁਲ ਸੀ ਨਾਲ ਮੁੰਡਾ ਤੇ ਹੈਪੀ ਕੁਮਾਰ ਸੀ। ਤੇ ਇਹ ਚਾਰੇ ਇੱਕ ਗੱਡੀ 'ਚ ਸੀ, ਪੰਜ ਬੰਦੇ ਦੂਜੀ ਗੱਡੀ 'ਚ ਸੀ। ਇਹ ਆ ਰਹੇ ਸੀ ਤੋਂ Amritsar ਤੋਂ, ਉਹਨਾਂ ਜਾਣਾ ਸੀ Chintpurni, ਤੇ ਕਿਸ਼ਨਗੜ੍ਹ ਜਦੋਂ ਪਹੁੰਚੇ, ਕ੍ਰਾਸ ਕਰਨ ਲੱਗੇ ਤੇ ਭੋਗਪੁਰ ਸਾਈਡ ਤੋਂ ਕੋਈ ਟਰੱਕ ਕਾਫੀ ਤੇਜ਼ ਰਫ਼ਤਾਰੀ ਨਾਲ ਆਇਆ, ਉਹਨੇ ਬਿਨਾਂ ਦੇਖੇ ਲਾਪਰਵਾਹੀ ਨਾਲ ਤੇ ਬਿਨਾਂ ਬ੍ਰੇਕ ਲਗਾਏ ਤੋਂ ਮਾਰੀ ਗੱਡੀ ਦੇ ਵਿੱਚ, ਜਿਹਦੇ ਨਾਲ ਇਹਨਾਂ ਦੀ ਮੌਤ ਹੋਈ ਦੋ ਦੀ ਤੇ ਦੋ ਜ਼ਖਮੀ ਹੋਏ ਨੇ।
ਸਰ, ਜਿਹੜਾ ਟਰੱਕ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹਦੇ ਬਾਰੇ ਕੁਝ ਪਤਾ ਲੱਗਾ ਜੇ ਤੱਕ?
ਉਹਦੇ ਕਰ ਬੰਦੇ ਇੱਕ ਟੀਮ ਲਾਈ ਹੋਈ ਹੈ, ਕੈਮਰੇ ਸੀਸੀਟੀਵੀ ਕੈਮਰੇ ਦੇਖ ਰਹੇ ਨੇ ਤੇ ਕਰਾਂਗੇ ਟ੍ਰੇਸ, ਕੋਈ ਨਹੀਂ, ਸੀਸੀਟੀਵੀ ਕੈਮਰਿਆਂ ਦਾ ਹੀ ਹੋਣਾ ਤੇ ਲੱਭ ਲੈਣਾ ਸੀ, ਕੋਈ ਨਹੀਂ।
ਤਾਂ ਅਗਲੀ ਕਾਰਵਾਈ ਕੀ ਹੋਏਗੀ ਆਪਣੀ?
FIR ਦਰਜ ਕਰ ਰਹੇ ਹਾਂ ਜੀ, ਪਰਚਾ ਦਰਜ ਕਰਕੇ ਤੇ ਪੋਸਟਮਾਰਟਮ ਕਰ ਰਹੇ ਹਾਂ ਬੋਡੀ ਦਾ।